ਲਓ ਜੀ, ਸਾਰਿਆਂ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਤੇ ਸਭ ਦਾ ਅਸੀਂ ਦਿਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿੰਨੇ ਵੀ ਭੈਣ ਭਰਾ ਸਾਡੇ ਨਾਲ ਜੁੜੇ ਹੋਏ ਆ, ਤੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੇ ਇੱਕ ਸਭ ਤੋਂ ਪਹਿਲਾਂ ਆਪਣਾ ਫੋਨ ਨੰਬਰ ਹੈ ਸਤਾਨਵੇਂ ਅੱਠ ਤੇਰਾਂ ਤਰਤਾਲੀ ਨੌ ਸਤਾਰਾਂ, ਸਤਾਨਵੇਂ ਅੱਠ ਤੇਰਾਂ ਤਰਤਾਲੀ ਨੌ ਸਤਾਰਾਂ ਆਪਣਾ ਫੋਨ ਨੰਬਰ ਹੈ। ਜਿਸ ਵੀ ਭੈਣ ਵੀਰ ਭਰਾ ਨੇ ਆਪਣੇ ਨਾਲ ਗੱਲ ਕਰਨੀ ਆ ਤਾਂ ਫੋਨ ਤੇ ਕਰ ਸਕਦਾ ਹੈ। ਤੇ ਸਭ ਤੋਂ ਪਹਿਲੀ ਗੱਲ ਇਹ ਆ, ਜਿਹੜੇ ਆਪਾਂ ਕਮੈਂਟ ਕਰਦੇ ਆ ਤੇ ਪੰਜਾਬੀ 'ਚ ਜ਼ਰੂਰ ਕਰਿਆ ਕਰੋ, ਕਿਉਂ ਪੰਜਾਬੀ ਆਪਣਾ ਜ਼ਰੂਰੀ ਆ, ਆਪਾਂ ਪੰਜਾਬੀ ਭੁੱਲਦੇ ਜਾ ਰਹੇ ਹਾਂ। ਪੰਜਾਬੀ ਸਾਰੇ ਦੋ ਕਮੈਂਟ ਹੀ ਆਉਂਦੇ, ਤਿੰਨ ਸਾਰੇ ਅੰਗਰੇਜ਼ੀ 'ਚ ਆਉਂਦੇ ਆ। ਚਲੋ ਚੰਗੀ ਗੱਲ ਆ, ਅੰਗਰੇਜ਼ੀ ਵੀ ਆਪਾਂ ਨੂੰ ਬਹੁਤ ਜ਼ਰੂਰੀ ਆ, ਪਰ ਅੰਗਰੇਜ਼ੀ ਦੇ ਨਾਲ ਨਾਲ ਪੰਜਾਬੀ 'ਚ ਕਮੈਂਟ ਜ਼ਰੂਰ ਕਰਿਆ ਕਰੋ। ਅਸੀਂ ਦੇਖਣਾ ਚਾਹੁੰਦੇ ਹਾਂ ਵੀ ਆਪਾਂ ਪੰਜਾਬੀ ਭੁੱਲਦੇ ਜਾ ਰਹੇ ਹਾਂ, ਤੇ ਪੰਜਾਬੀ 'ਚ ਕਰਿਆ ਕਰੋ। ਜਿਹੋ ਜਿਹਾ ਵੀ ਕਿਸੇ ਨੂੰ ਆਉਂਦਾ ਉਹੋ ਜਿਹਾ ਕਮੈਂਟ ਕਰ ਦਿਆ ਕਰੋ। ਇਹ ਨਾ ਕਿਹਾ ਕਰੋ ਵੀ ਆਪਣੇ ਨਾਂ ਬੋਲ ਤੇ ਕੋਈ ਨਾ ਆਪਣੀ ਥਾਂ ਤੇ, ਜਿਹੋ ਜਿਹਾ ਵੀ ਹੁਣ ਜਿਹੜਾ ਕੁਛ ਲਿਖਿਆ ਜਾਂਦਾ ਉਹੀ ਲਿਖ ਕੇ ਕਮੈਂਟ ਕਰ ਦਿਆ ਕਰੋ, ਕੋਈ ਗੱਲ ਨਹੀਂ। ਨਾ ਭਾਵੇਂ ਥੋ- ਤੁਹਾਡੇ ਇੱਧਰੋਂ ਬੋਲ ਦਿਆ ਕਰਾਂਗੇ, ਉੱਧਰ ਆਪਣੇ ਹੁਣ ਕਮੈਂਟ ਬਹੁਤ ਘੱਟ ਗਏ, ਕਿਉਂਕਿ ਅਗਲਾ ਕਹਿੰਦਾ ਵੀ ਆਪਾਂ ਨਾਂ ਤਾਂ ਲਿਖਾਤਾ, ਕਮੈਂਟ ਵੀ ਜ਼ਰੂਰੀ ਹੁੰਦੇ ਆ। ਕਮੈਂਟ ਜਿਹੋ ਜਿਹਾ ਵੀ ਹੁੰਦਾ ਪੁੱਠਾ ਸਿੱਧਾ ਕਰ ਦਿਆ ਕਰੋ, ਕੋਈ ਗੱਲ ਨਹੀਂ। ਤੇ ਹੁਣ ਜਿਨ੍ਹਾਂ ਨੇ ਭੈਣ ਭਰਾਵਾਂ ਨੇ ਆਪਣੇ ਨਾਲ ਇੱਕ ਆਪਣੇ ਨਾਲ ਚੈਨਲ ਆ ਗਿਆ ਜਿਹੜਾ ਚਾਰਨਾ ਵਾਲਿਆ ਜੀ, ਉਹ ਤੁਸੀਂ ਬਹੁਤ ਘੱਟ ਦੇਖ ਰਹੇ ਹੋ, ਪਤਾ ਨਹੀਂ ਕੀ ਗੱਲ ਆ। ਜੇ ਆਪਾਂ ਵੀਡੀਓ ਪਾ ਦਈਏ ਉਹ ਤੇ ਬਹੁਤ ਘੱਟ ਚੱਲ ਰਹੀ ਹੈ। ਵੀ ਸਾਰੇ ਭੈਣ ਭਰਾ ਜਿਵੇਂ ਰੱਬਾ ਮੇਰੀ ਮਾਂ ਮਾਂ ਮੋੜ ਦੇ ਨੂੰ ਪਿਆਰ ਦਿੰਦੇ ਹੋ, ਉਹਨੂੰ ਵੀ ਇਸ ਲੋਟ ਪਿਆਰ ਦਿਆ ਕਰੋ। ਤੇ ਤੁਹਾਨੂੰ ਪਤਾ ਹੀ ਹੈ ਰੱਬਾ ਮੇਰੀ ਮਾਂ ਮੋੜ ਦੇ, ਚਰਨਾ ਵਾਲਿਆਂ ਲਈ, Charna sarpanch ਤੇ ਚਰਨਾ ਬੱਬੂ, ਤੇ ਇੱਕ ਆਪਣਾ ਚੈਨਲ ਆ ਹੋਰ ਗੁਰੂ, ਉਹ ਆਪਣੇ ਆ ਸੁਖਪੈਲ ਦਾ ਚੈਨਲ ਆ, ਉਹ 'ਤੇ ਵੀ ਤੁਸੀਂ ਧਿਆਨ ਦਿਆ ਕਰੋ। ਹਾਂ, ਜਿਹੜਾ ਗੁਰੂ ਚੈਨਲ ਆ ਉਹ ਇਹਨਾਂ ਨੇ ਖੋਲ੍ਹਿਆ ਗਾ, ਤੇ ਉਹ ਤੁਸੀਂ ਧਿਆਨ ਦਿਆ ਕਰੋ। ਤੇ ਇੱਕ ਹੁਣ ਆਪਣਾ ਸਭ ਤੋਂ ਪਹਿਲਾਂ ਪੰਮੀ ਭੈਣ ਜੀ ਮਲੇਸ਼ੀਆ, ਤੇ ਅਸੀਂ ਇਹਨਾਂ ਦੇ ਦਿਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਬਲਵਿੰਦਰ ਸਿੰਘ ਜੀ ਯੂ ਐਸ ਏ, ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਸਾਡੇ ਨਾਲ ਫੋਨ 'ਤੇ ਵੀ ਗੱਲ ਕਰ ਦਿੰਦੇ ਆ। ਮੋਨਾ ਜੀ ਯੂ ਐਸ ਏ, ਇਹਨੂੰ ਤਾਂ ਹਰ ਕੋਈ ਜਾਣਦਾ ਤੇ ਪਹਿਚਾਣਦਾ ਵੀ ਆ। ਤੇ ਹਬੀ ਹਬੀਬ ਚੌਧਰੀ ਲੰਡਨ ਤੋਂ, ਇਹਨਾਂ ਦਾ ਵੀ ਅਸੀਂ ਦਿਲੋਂ ਤਹਿ ਬਾਅਦ ਧੰਨਵਾਦ ਕਰਦੇ ਹਾਂ, ਸਾਡੇ ਨਾਲ ਫੋਨ 'ਤੇ ਵੀ ਗੱਲਬਾਤ ਕਰਦੇ ਆ। ਤੇ ਅਮਨਦੀਪ ਕੌਰ ਯੂ ਐਸ ਏ, ਇਹਨਾਂ ਵੀ ਧੰਨਵਾਦ ਕਰਦੇ ਹਾਂ। ਲਖਵੀਰ ਸਿੰਘ ਕੈਨੇਡਾ ਵਾਲੇ, ਅਸੀਂ ਇਹਨਾਂ ਦੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਤੇ ਇਹਨਾਂ ਨੇ ਸਾਡੇ ਨਾਲ ਫੋਨ 'ਤੇ ਵੀ ਗੱਲ ਕਰੀ ਸੀ। ਰਵੀ ਸਿੰਘ ਯੂ ਐਸ ਏ, ਲਹਾਰਾ ਪਿੰਡ ਇਹਨਾਂ ਦਾ, ਇਹਨਾਂ ਦਾ ਧੰਨਵਾਦ ਕਰਦੇ ਹਾਂ। ਗੁਰਸੀਤ ਕੌਰ ਕੌਸਵੀਰ, ਸੁਭਦੀਪ ਸਿੰਘ ਗਿੱਲ, ਇਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਗੁਰਮੀਤ ਕੌਰ ਪਿੰਡ ਬਲੀਨਾ, ਇਹਨਾਂ ਦੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਿੰਦਰਪਾਲ ਜੀ ਬਰਾੜ, ਤਹਿਸੀਲ ਜ਼ਿਲ੍ਹਾ ਗੰਗਾਨਗਰ, ਤੇ ਅੰਮ੍ਰਿਤ ਸ਼ਾਹ, ਹਰਮਨ ਕੌਰ ਤੇ ਹਰਮਨਪ੍ਰੀਤ ਕੌਰ, ਜਸਵੰਤ ਸਿੰਘ, ਅਮਨਦੀਪ ਕੌਰ ਪਿੰਡ ਚੱਕ, ਤੇ ਗੁਰਮੀਲ ਸਿੰਘ ਲੋਪੋਕੇ, ਇਹ ਲੋਪੋਕੇ ਵਾਲੇ ਵੱਜਦੇ ਆ, ਦਿੱਲੀ ਰਹਿੰਦੇ ਆ, ਇਹਨਾਂ ਦਾ ਟਰਾਂਸਪੋਰਟ ਦਾ ਕੰਮ ਆ। ਇਹਨਾਂ ਨੇ ਸਾਡੇ ਨਾਲ ਫੋਨ 'ਤੇ ਵੀ ਗੱਲ ਕੀਤੀ ਸੀ, ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕ- ਕਰਦੇ ਹਾਂ ਗੁਰਮੀਤ ਸਿੰਘ ਦਾ। ਤੇ ਹੁਣ ਆਪਾਂ ਬੋਲ ਦਿਆਂਗੇ ਆਹ ਪੰਮੀ ਭੈਣ ਜੀ ਬੋਪਰਾਏ ਕਲਾਂ, ਤੇ ਜੈ ਕ੍ਰਿਸ਼ਨ ਸੰਤੋਸ਼ ਰਾਣੀ ਪਿੰਡ ਸੈਂਕੜੇ ਕਲਾਂ, ਗੁਰਜੰਟ ਸਿੰਘ ਸੈਦੋਕੇ, ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਜਸਵਿੰਦਰ ਕੌਰ ਪਿੰਡ ਚਮਿਆਰੀ ਜਲੰਧਰ, ਭੁੱਲਰ ਸਾਹਿਬ ਟਰੱਕ ਡਰਾਈਵਰ ਬਾਬਾ ਨਿਰਮਲ ਸਿੰਘ ਕਪਾਲਪੁਰਾ, ਲਹਿਰਾ ਗਾਗੇ ਤੋਂ ਬੇਬੇ ਭੰਗੂ, ਬਹੁਤ ਬਹੁਤ ਧੰਨਵਾਦ ਕਰਦੇ ਹਾਂ ਬੇਬੇ ਜੀ ਤੁਹਾਡਾ, ਬਹੁਤ ਵਧੀਆ ਕਮੈਂਟ ਹੁੰਦਾ ਤੁਹਾਡਾ, ਤੇ ਨਾਲੇ ਹੁੰਦਾ ਵੀ ਪੰਜਾਬੀ 'ਚ ਆ। ਤੇ ਗੁਰਸੇਵਕ ਸਿੰਘ ਸੇਵਕ ਗੋਟੇਕਾ, ਗੁਰਸੇਵਕ ਸਿੰਘ ਪਟਿਆਲਾ, ਸੁਮਨ ਗੁਪਤਾ ਪੰਜਾਬ ਤੋਂ, ਨਛੱਤਰ ਸਿੰਘ ਸਹਿਣੇ ਤੋਂ, ਸਕੁਤਲਾ ਦੇਵੀ ਪੀਲੀਆਂ ਬੰਗਾ ਤੋਂ। ਇੱਕ ਜਿਹੜੇ ਤੁਸੀਂ ਹੁਣ ਕਮੈਂਟ ਕਰਿਆ ਕਰੋਗੇ ਨਾ ਪੰਜਾਬੀ 'ਚ, ਉਹਨਾਂ ਦਾ ਮੈਂ ਨਾਇਦਾ ਲਹਿਦਾ ਨਾਂ ਬੋਲਿਆ ਕਰੋ ਵੀ ਆਹ ਬਾਈ ਨੇ ਸਾਨੂੰ ਕਮੈਂਟ ਪੰਜਾਬੀ 'ਚ ਕਰਿਆ ਗਾ, ਇਹ ਚੀਜ਼ ਦਾ ਤੁਸੀਂ ਧਿਆਨ ਰੱਖਿਆ ਕਰੋ। ਤੇ ਸੁਮਨ ਗੁਪਤਾ ਪੰਜਾਬ ਤੋਂ, ਹਰਮੇਲ ਬੰਤ ਸਿੰਘ ਹੰਡਾਇਆ ਪਿੰਡ ਤੇ ਚਮਕੌਰ ਸਿੰਘ ਬਰੂਦੀ ਪਿੰਡ, ਪਰਮਿੰਦਰ ਕੌਰ ਪਿੰਡ ਪੂਨਾ ਜ਼ਿਲ੍ਹਾ ਲੁਧਿਆਣਾ, ਕੁਲਦੀਪ ਕੌਰ ਸੰਧੂ ਪਿੰਡ ਸਾਹਪੁਰ, ਸਿਮਰਜੀਤ ਕੌਰ ਪਿੰਡ ਪਟਿਆਲਾ, ਮਨਿੰਦਰ ਕੌਰ, ਕਰਮ ਸਿੰਘ ਬੱਲਾ, ਹਰਮੇਲ ਸਿੰਘ ਪਿੰਡ ਹੰਡਾਇਆ, ਜਗਸੀਰ ਸਿੰਘ ਗਿੱਲ ਜੈਲਦਾਰ, ਸਰਨ ਕੌਰ ਪਿੰਡ ਜਲੰਧਰ ਤੋਂ, ਹਰਦੇਵ ਸਿੰਘ ਹੁਸ਼ਿਆਰਪੁਰ ਪਿੰਡ, ਮਲਕੀਤ ਸਿੰਘ ਟਾਹਲੀਆਂ, ਹਰਜਿੰਦਰ ਕੌਰ ਪਿੰਡ ਘੋਗਾ ਜ਼ਿਲ੍ਹਾ ਅੰਮ੍ਰਿਤਸਰ, ਸੁਮਨ ਕੌਰ ਗੁਪਤਾ ਬਾਸੀਆਂ, ਸਿਮਰਜੀਤ ਕੌਰ ਜ਼ਿਲ੍ਹਾ ਕਪੂਰਥਲਾ ਪਿੰਡ ਭੁਲੱਥ, ਸੁਭਦੀਪ ਗਿੱਲ, ਗੁਰਸੇਵਕ ਸਿੰਘ ਨੈਣੇਵਾਲਾ, ਬਲਮਿੰਦਰ ਕੌਰ ਜੰਡਿਆਲਾ ਗੁਰੂ, ਜੱਗੀ ਛਾਬੜਾ, ਸੀਮਾ ਜੀ ਪਿੰਡ ਜਲੰਧਰ ਤੋਂ, ਕੋਟਕਪੂਰਾ ਤਲਵੰਡੀ ਰਾਏਸਰ, ਸਿੰਦਰਪਾਲ ਕੌਰ ਪਿੰਡ ਜੰਗੀ ਰਾਣਾ, ਸੁਖਦੇਵ ਸਿੰਘ ਕੋਮਕਲਾ, ਰਣਜੀਤ ਸਿੰਘ, ਜਗਸੀਰ ਸਿੰਘ ਕੋਟਕਪੂਰਾ, ਕਾਂਤਾ ਦੇਵੀ, ਅਮਰਜੀਤ ਕੌਰ ਪਟਿਆਲਾ, ਦਰਸ ਕਨੌਲੀ, ਕਿਰਨ ਕੌਰ ਕੇਵਲ ਤੋਂ, ਬਲਵਿੰਦਰ ਸਿੰਘ ਪਿੰਡ ਭੁੱਲਰ, ਜਗਰਾਜ ਭੁੱਲਰ, ਰਾਜਪ੍ਰੀਤ ਸ਼ਰਮਾ ਬਠਿੰਡੇ ਤੋਂ, ਬਾਬਾ ਕਵਾਲ ਸਿੰਘ ਨਵੇਂ ਚੰਦ ਜ਼ਿਲ੍ਹਾ ਮੋਗਾ, ਸਰਜੀਤ ਸਿੰਘ, ਦਰਸ਼ਨ ਸਿੰਘ ਸੰਗਤਪੁਰ ਬਾਲਾਵਾਲ ਭੱਟੀ, ਕਰਮ ਸਿੰਘ ਬੱਲਾ, ਹਰਸਿਮਰਨ ਕੌਰ, ਮੋਹਿਤ ਕੁਮਾਰ, ਧਰਮਪਾਲ ਸਿੰਘ, ਸੀਮਾ ਰਾਣੀ ਜਲੰਧਰ ਤੋਂ, ਚੜ੍ਹਤ ਸਿੰਘ ਸੋਨੀ, ਲਵਦੀਪ ਸੋਨੀ ਸੂਰਤਗੜ੍ਹ, ਹਰਜਿੰਦਰ ਕੌਰ, ਜਗਤਾਰ ਸਿੰਘ, ਮੱਖਣ ਰਾਮ ਭਾਰ ਸਿੰਘਪੁਰਾ, ਅਮਰੀਕ ਬਰਿਆੜ ਤੇ ਗੰਗਾਨਗਰ, ਪਿਆਰ ਕੌਰ ਸਰਪੰਚਨੀ ਵੇਰਕਾ, ਕੁਲਦੀਪ ਕੌਰ ਅਨੰਦਪੁਰ ਸਾਹਿਬ, ਮਨਮੋਹਨ ਸਿੰਘ ਫਤਿਹਗੜ੍ਹ ਸਾਹਿਬ, ਜਗਦੀਸ਼ ਕੌਰ ਪਿੰਡ ਸੰਧੂ, ਬਾਬਾ ਇਕਬਾਲ ਨਵੇਂ ਚੰਦ ਜ਼ਿਲ੍ਹਾ ਮੋਗਾ, ਨਿਰਮਲ ਕੌਰ, ਕੁਲਦੀਪ ਗੁਪਤਾ, ਓਮ ਗੁਪਤਾ ਲੁਧਿਆਣੇ ਤੋਂ, ਗੁਰਮੀਤ ਕੌਰ ਡੱਬਵਾਲੀ, ਜਸਪਾਲ ਕੌਰ ਲੁਧਿਆਣਾ, ਹਰਜਿੰਦਰ ਕੌਰ, ਜਗਤਾਰ ਸਿੰਘ, ਸਤਪਾਲ ਸ਼ਰਮਾ ਰਾਜਸਥਾਨ, ਡਾਕਟਰ ਬਲਵੀਰ ਸਿੰਘ, ਰਣਜੀਤ ਸਿੰਘ, ਰਾਜਕੁਮਾਰ ਮਾਨਸਾ, ਰਾਏ ਜੱਟ, ਪਾਲ ਸਿੰਘ ਪਟਿਆਲਾ, ਦੀਪ ਰੋਡ ਕੈਰੀਆ ਵਰਕਸ਼ਾਪ ਜੀ, ਇਹਨਾਂ ਦੀ ਬਹੁਤ ਬਹੁਤ ਧੰਨਵਾਦ। ਚਮਕੌਰ ਸਿੰਘ ਪਿੰਡ ਬੜੂੰਦੀ ਅਹਿਮਦਗੜ੍ਹ, ਪਾਲ ਕਰਿਆਨਾ ਸਟੋਰ, ਰਾਜਕੁਮਾਰ ਮਾਨਸਾ ਸਰਗੇਵਾਲਾ, ਸਿੰਘ ਰਣਜੀਤ ਸੋਨੀ ਟੇਲਰ, ਬੰਟੂ ਸਿੰਘ, ਮਹਾਂਤ ਸਿੰਘ ਆਗਰਾ, ਰਿੰਕਲ ਸਿੰਘ ਮਿੱਟੀਆਣਾ, ਜਸਪਾਲ ਸਿੰਘ ਪਿੰਡ ਦਾਦੂਵਾਲ, ਅਮਨ ਸਿੰਘ ਪਿੰਡ ਖੈਰੀਗੜ੍ਹ ਯੂਪੀ, ਪਾਲ ਸਿੰਘ ਪਟਿਆਲਾ, ਕੁਲਵਿੰਦਰ ਸਿੰਘ ਪਟਿਆਲਾ, ਸੁਸ਼ਮਾ ਜੀ ਨਾਭੇ ਤੋਂ, ਰੋਬਨ ਮਸੀਹਾਂ ਗੁਰਦਾਸਪੁਰ, ਗੁਰਤੇਜ ਸਿੰਘ ਲਾਲ ਪੇਖੀ, ਪਿਆਰਾ ਲਾਲ ਬੁਢਲਾਡਾ, ਡਾਕਟਰ ਸੁਖਰਾਜ ਸਿੰਘ ਪਿੰਡ ਥਰਾਜ ਜ਼ਿਲ੍ਹਾ ਮੋਗਾ, ਮੱਖਣ ਸਿੰਘ ਢਿੱਲੋਂ, ਬਲਤੇਜ ਸਿੰਘ ਢਿੱਲੋਂ, ਹਰਮੰਦਰ ਕਾਲਾ ਲੁਧਿਆਣਾ, ਨਾਹਰ ਸਿੰਘ, ਮੋਹਨ ਸਿੰਘ ਨੋਟ ਯੂਪੀ, ਸੁਖਦੇਵ ਸਿੰਘ ਕੂਮਕਲਾਂ, ਗੁਰਦੇਵ ਸਿੰਘ ਦੇਵਾ ਜੰਡਿਆਲਾ ਗੁਰੂ, ਅਮਰਜੀਤ ਸਿੰਘ ਪਿੰਡ ਮਜੀਠਾ, ਸੁਰਿੰਦਰ ਕੌਰ ਜਵੰਦਾ ਸਿੰਘ ਪਿੰਡ ਸਿਵੀਆ, ਦੀਪ ਕੁਮਾਰ ਫਰੀਦਕੋਟ, ਪਰਮਿੰਦਰ ਕੌਰ ਪੂਨਾ, ਨਵਦੀਪ ਕੌਰ ਪਿੰਡ ਪੂਨਾ ਜ਼ਿਲ੍ਹਾ ਮੋਗਾ, ਬੰਟੂ ਮਨੁੱਖਤਾ ਲਾਈਵ, ਜਸਵਿੰਦਰ ਕੌਰ ਪਿੰਡ ਚਮਿਆਲੀ ਡਿਸਟ੍ਰਿਕਟ ਜਲੰਧਰ, ਕੁਲਦੀਪ ਕੌਰ, ਮਨਦੀਪ ਸਿੰਘ, ਪਰਮਜੀਤ ਕੌਰ, ਹਰਮੇਲ ਸਿੰਘ, ਨਿਰਮਲ ਸਿੰਘ, ਚਰਨਜੀਤ ਕੌਰ ਦਾਨਗਣ, ਇੰਦਰਜੀਤ ਥਰਾਜ, ਬਲਬੀਰ ਸਿੰਘ ਸੰਧੂ ਸਿਰਸਾ ਜ਼ਿਲ੍ਹਾ, ਗੁਰਮੇਲ ਸਿੰਘ ਰਾਜਸਥਾਨ ਪਿੰਡ ਨੌ ਐਲ ਪੀ ਐਮ, ਅੰਸ਼ਪ੍ਰੀਤ ਸੇਖੋਂ, ਕੁਲਦੀਪ ਕੌਰ, ਹਰਨੇਕ ਸਿੰਘ ਮਿਸਤਰੀ ਬੋਰਵਾਲਾ, ਸੰਦੀਪ ਸਿੰਘ ਪਿੰਡ ਮੋਹਰ ਸਿੰਘ ਵਾਲਾ, ਅਮਰਦੀਪ ਕੌਰ ਪਿੰਡ ਚੱਕਾਂ ਵਾਲਾ, ਪਰਮਜੀਤ ਸਿੰਘ ਗ੍ਰੰਥੀ ਪਿੰਡ ਗੁਰਾਇਆ, ਸਰਬਜੀਤ ਕੌਰ ਪਿੰਡ ਬਲਟੋਇਆ, ਗੁਰਮੇਲ ਸਿੰਘ ਕਾਲੇ ਮਾਜਰਾ, ਪਿੰਕੂ ਸਿੰਘ ਮਾਊਆ, ਜਸਵੀਰ ਕੌਰ ਗੁਰਦਾਸਪੁਰ ਭੋਲੇ ਕੇ, ਮੋਹਨ ਸਿੰਘ ਬਰਨਾਲਾ ਬੀਕੇ ਮਰ ਬਰਨਾਲਾ, ਅਮਰਜੀਤ ਕੌਰ ਜੰਜਲ, ਪਰਮਜੀਤ ਗ੍ਰੰਥੀ, ਸਰਬਜੀਤ ਕੌਰ ਢਿੱਲੋਂ ਪਿੰਡ ਨਿਹਾਲ ਸਿੰਘ ਵਾਲਾ, ਬਲਦੇਵ ਸਿੰਘ ਪਿੰਡ ਤੂਤ ਪਿੰਡ, ਸਿਮਰਜੀਤ ਕੌਰ ਤਾਮਕੋਟ ਤੋਂ, Amardeep Kaur U S A, Balwant Singh Dagru, Makhan Ram Tar Singhpura, Jai Krishan Santosh Rani Sekhre Kalan, Kuldeep Singh Kuldeep Kaur Chauki, Harnek Singh Goga ਪਿੰਡ ਸਧਾਰਨਪੁਰ, ਹਰਤੇਜ ਹਰਤੇਜ ਸਿੰਘ ਗੋਗਾ ਪਿੰਡ ਫਾਜ਼ਿਲਕਾ, ਬੋਰਵਾਲਾ ਮਿਸਤਰੀ ਹੈ ਵੀ, ਇਹਨਾਂ ਦੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਗੁਰਪ੍ਰੀਤ ਗੁਰਸਾਰ, ਭਰਪੂਰ ਸਿੰਘ ਧੂਰੀ, ਗੁਰਦੀਪ ਸਿੰਘ ਮੁੱਲਾਪੁਰਾ, ਗੁਰਦੀਪ ਸਿੰਘ ਰਤਨ, ਸੁਮਨ ਗੁਪਤਾ ਪੰਜਾਬ ਤੋਂ, ਦਿਲਜਾਨ ਕੌਰ ਪੋਤਾ ਮੋਦੀ, ਕਿਆ ਬਾਤ ਹੈ, ਕਿਆ ਨਾਂ ਰੱਖਿਆ ਤੇ ਬਾਕੀ ਦਿਲ ਨੂੰ ਖਿੱਚਣ ਵਾਲੀ ਗੱਲ ਹੈ ਵੀ ਦਿਲਜਾਨ। ਤੇ ਜੀਵਨ ਜੋਤ ਕੌਰ, ਜਗਦੇਵ ਸਿੰਘ, ਰਣਜੀਤ ਕੌਰ, ਦਰਸ਼ਨ ਸਿੰਘ ਭੱਟੀ ਸੰਗਤਪੁਰਾ, ਮਨਮੋਹਨ ਮੋਹਨ ਲਾਲ ਪਿੰਡ ਜੀਵਨ ਸਿੰਘ ਵਾਲਾ, ਗੁਰਮੀਤ ਕੌਰ ਪਿੰਡ ਸੇਵੀਆਂ ਵਾਲਾ, ਦਲਜੀਤ ਸਿੰਘ ਨੰਬਰਦਾਰ ਪਿੰਡ ਲੋਹੜਾ ਨਵਾਸ, ਹਰਦੇਵ ਸਿੰਘ ਵੀਰੇ ਕਲਾਂ, ਬਲਵੀਰ ਸਿੰਘ ਪਿੰਡ ਦਾਨੇਵਾਲ, ਸਰਬਜੀਤ ਕੌਰ ਢਿੱਲੋਂ ਨਾਨ, ਗੁਰਮੀਤ ਕੌਰ ਪਿੰਡ ਕਣਕਵਾਲ ਭੰਮਿਆਣਾ ਤੇ ਲਖਵੀਰ ਸਿੰਘ ਪਿੰਡ ਨਸੂੜੀ ਪਿੰਡ ਜਲੰਧਰ, ਜਸਵਿੰਦਰ ਕੌਰ ਤੇ ਚਲੋ ਤੇ ਇੱਕ ਆਪਣਾ ਲਾਭ ਸਿੰਘ ਦੰਦੀਵਾਲ ਤੇ ਸੋਨਾ ਤੁੰਗ ਵਾਲੀ ਤੇ ਆ ਬੋਲੋ ਜੀ।
ਤੇ ਜਿੰਨਾ ਭੈਣ ਭਰਾਵਾਂ ਨੇ ਆਪਣੇ ਭਾਗ ਥੱਲੇ ਕਮੈਂਟ ਕੀਤੇ, ਉਹਨਾਂ ਦੇ ਨਾਂ ਨੇ ਸੰਤ ਧਾਲੀਵਾਲ ਤੇ ਸ਼ਿਵੀ ਸੀਤੀਆ, ਮਨਜੀਤ ਕੌਰ, ਜਗਰਾਜ ਭੁੱਲਰ, ਮਨਜੀਤ ਕੌਰ, ਹਬੀਬ ਚੌਧਰੀ, ਸੋਨਮ ਬਾਲਾ, ਕਸ਼ਮੀਰ ਕੌਰ ਤੇ ਸਵਰਨ ਕੌਰ, ਅਨਨੋਨ ਆਈਡੀਆਂ ਨੇ ਦੋ ਚਾਰ, you are support, Rita Bajwa Jammu, Amrit Cheema, Onkar Singh, Karan Sidhu, Amar Singh, Kirat Kirti only Kirat, Darshan Singh Uppal, Banijeet Kaur ਤੇ ਸ਼ਬੀਨਾ ਦੇਵੀ ਅਨਨੋਨ ਆਈਡੀਆਂ, ਕੁਲਵਿੰਦਰ ਘੁਮਾਣ ਤੇ ਗੁਰਮੀਤ ਕੌਰ ਦੁਆਬਾ ਜਲੰਧਰ ਤੇ ਗੁਰਮੀਤ ਸਿੰਘ ਸ਼ੀਬਲਾ, ਡਾਕਟਰ ਸੁਖਰਾਜ ਸਿੰਘ ਗਿੱਲ, ਸਿਮਰਜੀਤ ਕੌਰ ਤੇ ਜਸਕਰਨ ਸਿੰਘ ਮੋਹਰ ਸਿੰਘ ਵਾਲਾ, ਸੰਦੀਪ ਤੇ ਭੋਲਾ ਗਿੱਲ, ਜੱਗੀ ਛਾਬਰਾ, ਸਵਰਨ ਕੌਰ, ਸੋਮਨਾਥ, ਜਸਕਰਨ ਸਿੰਘ ਫੇਰ ਆ ਗਿਆ, ਠੀਕ ਹੈ, ਤੇ ਦੋ ਚਾਰ ਅਨਨੋਨ ਆਈਡੀਆਂ, ਫਿਰ ਰਣਬੀਰ ਸਿੰਘ।
ਤੇ ਇੱਕ ਆਪਾਂ ਤੁਹਾਨੂੰ ਦੱਸਣਾ ਚਾਹੁੰਦੇ, ਅੱਜ ਆਪਣਾ ਚਾਰਨਾ ਵਾਲਿਆਂ ਜੀ ਚੈਨਲ ਆ ਜਿਹੜਾ, ਉਹ 'ਤੇ ਨਾ ਫਿਲਮ ਪਾਈ ਆ ਪੰਜਾਬੀ, ਪਾਉਣੀ ਆਪਾਂ ਦਸ ਵਜੇ ਪਾਵਾਂਗੇ ਤੇ ਉਹਨੂੰ ਤੁਸੀਂ ਬਹੁਤ ਮਨ ਨਾਲ ਦੇਖੋ।
ਪਾਉਣੀ ਆ।
ਇਹ ਮੰਨ ਕੇ ਚੱਲ ਵੀ ਇੱਕ ਘੰਟਾ ਵੀਹ ਪੱਚੀ ਮਿੰਟਾਂ ਦੀ ਫਿਲਮ ਆ, ਬਹੁਤ ਪੂਰੀ ਸਟੋਰੀ ਕਰਕੇ ਪਾਈ ਆਪਾਂ ਤੇ ਬਹੁਤ ਮੰਨ ਤੁਸੀਂ ਦੇਖਿਓ ਅੱਜ ਆਪਣੀ ਇੱਕ ਭੈਣ ਆ ਤੇ ਭਰਾ ਦਾ ਰਿਸ਼ਤਾ ਉਹਦੇ 'ਚ ਵੀ ਕੀ ਉਹਦੇ 'ਚ ਅਸੀਂ ਦਿਖਾਇਆ। ਬਹੁਤ ਵਧੀਆ ਫਿਲਮ ਆ ਉਹ, ਤੁਸੀਂ ਮਨ ਲਾ ਕੇ ਦਸ ਵਜੇ ਦੇਖਿਓ ਤੁਸੀਂ। ਤੇ ਪੂਰੀ ਆਪਾਂ ਮਨ ਲਾ ਕੇ ਬਣਾਈ ਆ, ਜਿਵੇਂ ਆਪਾਂ ਸਿਨੇਮੇ 'ਚ ਫਿਲਮ ਦੇਖਦੇ ਆ ਉਸ ਤਰ੍ਹਾਂ ਬਣਾਈ ਅਸੀਂ।
ਆ ਹੁਣ ਜਿਵੇਂ ਤੁਸੀਂ ਸਾਡੇ ਕਮੈਂਟ ਸੁਣ ਰਹੇ ਹੋ, ਸ਼ਾਇਦ I think ਘੰਟਾ ਬਾਅਦ ਚ, ਜਾਂ ਇਹ ਨਹੀਂ ਪਤਾ ਤੁਹਾਡੇ ਦੇਖਦੇ ਕਰਦੇ ਆ ਰਹੀ ਹੋਵੇ, ਇੱਕ ਵਾਰ ਚੈੱਕ ਜ਼ਰੂਰ ਕਰ ਲਿਓ ਖੋਲ ਕੇ। ਚਾਨਣਾ ਵਾਲਿਆਂ ਵਾਲੀ।
ਹਾਂ, ਇਹ ਚਾਨਣਾ ਵਾਲਿਆਂ ਤੇ ਜ਼ਰੂਰ ਦੇਖਿਓ ਜੀ। ਤੁਹਾਡਾ ਧੰਨਵਾਦ।